ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਗਲਿਆਰੇ ਨੂੰ ਲੈ ਕੇ ਇਸ ਇਜਲਾਸ ਦੇ ਵਿੱਚ ਜੋ ਵੱਡਾ ਫੈਸਲਾ ਹੋ ਸਕਦਾ ਹੈ, ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਵਿਧਾਨ ਸਭਾ ਦਾ ਅੱਜ ਵਿਸ਼ੇਸ਼ ਇਜਲਾਸ ਹੈ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਜੋ ਵਿਸ਼ੇਸ਼ ਇਜਲਾਸ ਹੈ ਹੋਣ ਜਾ ਰਿਹਾ ਹੈ। ਦੁਪਹਿਰੇ 1 ਵਜੇ ਵਿਸ਼ੇਸ਼ ਇਜਲਾਸ ਹੋਵੇਗਾ ਤੇ ਜਿਸ ਦੇ ਵਿੱਚ ਕਈ ਅਹਿਮ ਫੈਸਲੇ ਲਏ ਜਾ ਸਕਦੇ ਨੇ। ਤਾਂ ਅੰਮ੍ਰਿਤਸਰ ਗਲਿਆਰੇ ਨੂੰ ਲੈ ਕੇ ਵੱਡਾ ਫੈਸਲਾ ਲਿਆ ਸਕਦਾ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਸ਼੍ਰੀ ਅਨੰਦਪੁਰ ਸਾਹਿਬ ਦੇ ਬਾਰੇ ਵੀ ਪੰਜਾਬ ਸਰਕਾਰ ਦੇ ਵੱਲੋਂ ਫੈਸਲਾ ਲਿਆ ਜਾ ਸਕਦਾ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਕੋਈ ਵੱਡਾ ਐਲਾਨ ਵੀ ਕੀਤਾ ਜਾ ਸਕਦਾ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਅੰਮ੍ਰਿਤਸਰ ਗਲਿਆਰੇ ਨੂੰ ਲੈ ਕੇ ਇਸ ਵਿਧਾਨ ਸਭਾ ਇਜਲਾਸ ਦੇ ਵਿੱਚ ਅਹਿਮ ਫੈਸਲਾ ਲਿਆ ਜਾ ਸਕਦਾ ਹੈ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਸ਼ੇਸ਼ ਇਜਲਾਸ ਹੋਣਾ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕਈ ਵੱਡੇ ਫੈਸਲੇ ਲਏ ਜਾ ਸਕਦੇ ਨੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਵੱਡਾ ਐਲਾਨ ਕੀਤਾ ਜਾ ਸਕਦਾ ਹੈ। ਤਾਂ ਪੰਜਾਬ ਵਿਧਾਨ ਸਭਾ ਇਜਲਾਸ ਦੇ ਨਾਲ ਜੁੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਪੰਜਾਬ ਵਿਧਾਨ ਸਭਾ ਦੇ ਵਿੱਚ ਅੰਮ੍ਰਿਤਸਰ ਗਲਿਆਰੇ ਨੂੰ ਲੈ ਕੇ ਵੱਡਾ ਫੈਸਲਾ ਹੋ ਸਕਦਾ ਹੈ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋ ਰਹੇ ਵਿਸ਼ੇਸ਼ ਇਜਲਾਸ ਦੇ ਵਿੱਚ ਕਈ ਅਹਿਮ ਫੈਸਲੇ ਜੋ ਨੇ ਲਏ ਜਾ ਸਕਦੇ ਨੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਵੱਡਾ ਐਲਾਨ ਕੀਤਾ ਜਾ ਸਕਦਾ ਹੈ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਅਨੰਦਪੁਰ ਸਾਹਿਬ ਤੋਂ ਰੋਹਿਤ ਬਾਂਸਲ ਲਾਈਵ ਜੁੜੇ ਹੋਏ ਨੇ। ਤਾਂ ਜੀ ਰੋਹਿਤ, ਤਾਂ ਅੰਮ੍ਰਿਤਸਰ ਗਲਿਆਰੇ ਨੂੰ ਲੈ ਕੇ ਇਸ ਵਿਸ਼ੇਸ਼ ਇਜਲਾਸ ਦੇ ਵਿੱਚ ਕੋਈ ਅਹਿਮ ਫੈਸਲਾ ਲਿਆ ਜਾ ਸਕਦਾ ਹੈ, ਹੋਰ ਕੀ ਤਾਜ਼ਾ ਜਾਣਕਾਰੀ ਹੈ?
ਦੇਖੋ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਦਾ ਸੈਸ਼ਨ ਬੇਹੱਦ ਵਿਸ਼ੇਸ਼ ਹੋਣ ਵਾਲਾ ਹੈ, ਕਿਉਂਕਿ ਅਨੰਦਪੁਰ ਸਾਹਿਬ ਨੂੰ ਲੈ ਕੇ ਵਿਸ਼ੇਸ਼ ਕੋਈ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾਏਗਾ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ। ਔਰ ਇਸੇ ਦੇ ਨਾਲ ਅੰਮ੍ਰਿਤਸਰ ਗਲਿਆਰੇ ਨੂੰ ਲੈ ਕੇ ਵੀ ਕੋਈ ਵੱਡਾ ਫੈਸਲਾ ਜਿਹੜਾ ਉਹ ਇਸ ਵਿਧਾਨ ਸਭਾ ਦੇ ਅੰਦਰ ਕੀਤਾ ਜਾਏਗਾ ਔਰ ਦੋਨੋਂ ਫੈਸਲਿਆਂ ਬਾਰੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਖੁਦ ਵਿਧਾਨ ਸਭਾ ਦੇ ਅੰਦਰ ਜਾਣਕਾਰੀ ਦਿੱਤੀ ਜਾਏਗੀ। ਉਹ ਵਿਸ਼ੇਸ਼ ਫੈਸਲੇ ਕੀ ਨੇ ਅੰਮ੍ਰਿਤਸਰ ਦੇ ਗਲਿਆਰੇ ਨੂੰ ਲੈ ਕੇ ਔਰ ਦੂਸਰਾ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਨੂੰ ਲੈ ਕੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਚਰਚਾਵਾਂ ਚੱਲੀਆਂ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਘੋਸ਼ਣਾ ਹੋ ਸਕਦੀ ਹੈ, ਕੀ ਕੋਈ ਅਜਿਹਾ ਫੈਸਲਾ ਹੈ ਜਾਂ ਇਸ ਤੋਂ ਕੋਈ ਅਲੱਗ ਦਾ ਫੈਸਲਾ, ਇਸ ਦੇ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਨਹੀਂ ਹੈ। ਪਰ ਇਹ ਜਾਣਕਾਰੀ ਜ਼ਰੂਰ ਮਿਲੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਨੂੰ ਲੈ ਕੇ ਔਰ ਅੰਮ੍ਰਿਤਸਰ ਦੇ ਗਲਿਆਰੇ ਨੂੰ ਲੈ ਕੇ ਵੱਡਾ ਫੈਸਲਾ ਜਿਹੜਾ ਉਹ ਹੋਣ ਜਾ ਰਿਹਾ। ਇਸ ਵਕਤ ਐਮਐਲਏ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ ਔਰ ਅੱਜ ਇੱਕ ਜ਼ਰੂਰ ਨਜ਼ਰ ਆ ਰਹੀ ਹੈ, ਵਿਰੋਧ ਆਪਦੀ ਜਗ੍ਹਾ, ਇੱਕ ਪਾਸੇ ਬਸਪਾ ਤੋਂ ਐਮਐਲਏ ਨੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਤੋਂ ਐਮਐਲਏ ਨੇ। ਸਰ, ਪਹਿਲਾਂ ਤਾਂ ਕਿਵੇਂ ਲੱਗ ਰਿਹਾ ਅੱਜ ਇਸ ਜਗ੍ਹਾ ਤੇ ਖੜੇ ਹੋ ਕੇ, ਕਿਉਂਕਿ ਮੈਂ ਗੱਲ ਹਰ ਇੱਕ ਐਮਐਲਏ ਨਾਲ ਕਰ ਰਿਹਾ ਹੈਗਾ, ਐਮਐਲਏ ਆਉਣਾ ਹੈ, ਚਲੇ ਜਾਣਾ ਹੈ, ਪਰ ਇਹ ਵਿਧਾਨ ਸਭਾ ਦੇ ਵਿੱਚ ਬੈਠਣ ਦਾ ਮੌਕਾ ਹਰ ਇੱਕ ਟਰਮ ਦੇ ਐਮਐਲਏ ਨੂੰ ਨਹੀਂ ਮਿਲਣਾ।
ਬਿਲਕੁਲ ਜੀ, ਬੜਾ ਇਤਿਹਾਸਕ ਪਲ ਹੈ ਜੀ ਔਰ ਪੰਜਾਬ ਦੇ ਵਿੱਚ ਪਹਿਲੀ ਵਾਰ ਸ਼੍ਰੀ ਅਨੰਦਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ। ਔਰ ਜਿਵੇਂ ਤੁਸੀਂ ਜ਼ਿਕਰ ਕੀਤਾ, ਕਿ ਪੰਜਾਬ ਦੇ ਲਈ ਕੁਝ ਐਸੇ ਫੈਸਲੇ ਹੋ ਸਕਦੇ ਆ ਜਿਹੜੇ ਸਿੱਖ ਕੌਮ ਲਈ, ਪੰਜਾਬ ਲਈ ਔਰ ਸਾਡਾ ਇਹ ਕਿਉਂਕਿ ਅਧਿਆਤਮਿਕ ਪੱਖੋਂ ਪੰਜਾਬ ਦੀ ਧਰਤੀ ਜਿਹੜੀ ਹੈ ਪੂਰੀ ਦੁਨੀਆ ਭਰ ਦੇ ਵਿੱਚ ਜਾਣੀ ਜਾਂਦੀ ਹੈ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਜਿਹੜੀ ਹੈ ਦੁਨੀਆ ਦੇ ਵਿੱਚ ਹੋਰ ਕਿਤੇ ਕੋਈ ਐਸੀ ਉਦਾਹਰਨ ਨਹੀਂ ਮਿਲਦੀ, ਤੇ ਅਸੀਂ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ 350ਵਾਂ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜਾ ਉਹ ਸਾਡੀ ਟਰਮ ਦੇ ਵਿੱਚ ਆਇਆ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਸਾਡੀ ਸਾਰੀ ਟੀਮ ਜਿਹੜੀ ਹੈ, ਸਾਰੀ ਸਰਕਾਰ ਜਿਹੜੀ ਹੈ, ਬੇਸ਼ੱਕ ਮੇਰੇ ਨਾਲ ਸਾਡੇ ਡਾਕਟਰ ਨਛੱਤਰਪਾਲ ਜੀ ਨੇ, MLA ਨਵਾਂ ਸ਼ਹਿਰ BSP ਤੋਂ ਨੇ, ਸਾਰੇ ਆਪੋਜੀਸ਼ਨ ਵੀ ਸਾਰੇ ਇਕੱਠੇ ਹੋ ਕੇ ਜਿਹੜੇ ਆ ਜੀ ਇਹ ਵੱਡਾ ਇੱਕ ਅੱਜ ਸੈਸ਼ਨ ਜਿਹੜਾ ਹੋਣ ਜਾ ਰਿਹਾ ਉਹਦਾ ਹਿੱਸਾ ਬਣ ਰਿਹਾ।
ਤਾਂ ਬਸਪਾ ਤੋਂ MLA ਸਾਹਿਬ ਨੇ, ਸਰ ਕਿਵੇਂ ਦੇਖ ਰਹੇ ਹੋ ਅੱਜ ਦੇ ਸੈਸ਼ਨ ਔਰ ਸਰਕਾਰ ਦੇ ਇਸ ਕਦਮ ਨੂੰ?
ਇਸ ਤਾਂ ਆਪਣੇ ਆਪ ਨੂੰ
ਕਿਉਂਕਿ ਆਮ ਤੌਰ ਤੇ ਕਹਿੰਦੇ ਨਾ ਵਿਰੋਧੀ ਵਿਰੋਧ ਕਰਦੇ ਆ, ਪਰ ਮੈਂ ਤੁਹਾਨੂੰ ਦੇਖਿਆ ਕਿ ਤੁਹਾਡਾ ਵਿਰੋਧ ਉਸ ਚੀਜ਼ ਦੇ ਲਈ ਹੁੰਦਾ ਜੋ ਗਲਤ ਹੋ ਰਿਹਾ ਹੈਗਾ।
ਕਿਉਂਕਿ ਬਹੁਤ ਹੀ ਪਵਿੱਤਰ ਸਥਾਨ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਹੋ ਰਿਹਾ। ਉਹਦੇ ਲਈ ਮੈਂ ਪੰਜਾਬ ਸਰਕਾਰ ਦੀ ਔਰ ਮਾਨਯੋਗ ਸਪੀਕਰ ਸਾਹਿਬ ਦੀ, ਮੁੱਖ ਮੰਤਰੀ ਸਾਹਿਬ ਦੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਗੁਰੂ ਸਾਹਿਬਾਨ ਨੇ ਅੱਜ ਤੋਂ 350 ਸਾਲ ਪਹਿਲਾਂ ਸਾਡੇ ਦੇਸ਼ ਦੇ ਲਈ, ਤਿਲਕ ਜੰਜੂ ਦੇ ਰਾਖੇ ਦੇ ਲਈ ਔਰ ਪਹਿਲੀ ਵਾਰ ਧਰਮ ਪਰਿਵਰਤਨ ਨੂੰ ਰੋਕਣ ਦੇ ਲਈ ਔਰੰਗਜ਼ੇਬ ਦੇ ਮਸਲੇ ਨੂੰ ਜੇ ਠੱਲ ਪਾਈ ਜਾਂ ਰੋਕਿਆ, ਤਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਾਂ ਅੱਜ ਯਾਦ ਕਰ ਰਹੇ ਹਾਂ। ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਬਹੁਤ ਸਾਰੇ ਸੂਰਬੀਰ ਯੋਧੇ ਉਸ ਸਮੇਂ ਉਹਨਾਂ ਦੇ ਨਾਲ ਸ਼ਹੀਦ ਹੋਏ ਔਰ ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ।
ਨਿਮਾਣਿਆਂ ਨੂੰ ਮਾਣ ਦੇਣ ਦੀ ਗੱਲ ਕਹਿੰਦੇ ਰੰਗਰੇਟੇ ਗੁਰੂ ਕੇ ਬੇਟੇ ਦਾ ਦਰਜਾ, ਔਰ ਜਿਹੜੇ ਲੋਕਾਂ ਨੂੰ ਕਦੇ ਕਾਮੇ ਕਿਹਾ ਜਾਂਦਾ ਸੀ ਉਹਨਾਂ ਨੂੰ ਰਾਜੇ ਬਣਾਉਣ ਤੱਕ ਦਾ ਸਫ਼ਰ ਇਸੇ ਧਰਤੀ ਨੇ ਤੈਅ ਕੀਤਾ ਹੈਗਾ।
ਕਿਉਂਕਿ ਇਸ ਧਰਤੀ ਨੇ ਚਾਰ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ, ਚਾਹੇ ਉਹ ਕੀਰਤਪੁਰ ਸਾਹਿਬ ਦੋ ਗੁਰੂ ਸਾਹਿਬਾਨ ਰਹੇ, ਦੋ ਗੁਰੂ ਸਾਹਿਬਾਨ ਇੱਥੇ ਰਹੇ ਔਰ ਇਸ ਪਵਿੱਤਰ ਧਰਤੀ ਤੋਂ ਦੇਸ਼ ਦੇ ਅੰਦਰ ਬਹੁਤ ਵੱਡੀ ਕ੍ਰਾਂਤੀ ਹੋਈ। ਜਿਨ੍ਹਾਂ ਲੋਕਾਂ ਨੂੰ ਘੋੜੇ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ, ਜਿਨ੍ਹਾਂ ਨੂੰ ਰੱਬ ਦਾ ਨਾਂ ਨਹੀਂ ਲੈਣ ਦਿੱਤਾ ਜਾਂਦਾ, ਜਿਹਨੂੰ ਪੜ੍ਹਨ ਦਾ ਅਧਿਕਾਰ ਕੋਈ ਨਹੀਂ ਸੀ, ਜਿਨ੍ਹਾਂ ਨੂੰ ਲੜਾਈ ਲੜਨ ਦਾ ਕੋਈ ਅਧਿਕਾਰ ਨਹੀਂ ਸੀ, ਤਾਂ ਉਹਨਾਂ ਨੂੰ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਇਸ ਦੇਸ਼ ਦੇ ਅੰਦਰ ਜਿਹੜਾ ਬਰਾਬਰਤਾ ਦਾ, ਮਾਨ ਸਤਿਕਾਰ ਦਾ ਜੋ ਫੈਸਲਾ, ਜੋ ਉਹਨਾਂ ਨੂੰ ਵਿਸ਼ਵਾਸ, ਮਾਨ ਸਤਿਕਾਰ ਦਿੱਤਾ, ਉਹਦੇ ਲਈ ਅਸੀਂ ਅੱਜ ਇਸ ਧਰਤੀ ਨੂੰ ਨਤਮਸਤਕ ਹੋਣ ਆਏ ਹਾਂ। ਜਿਹੜੇ ਵੀ ਫੈਸਲੇ ਹੋਣਗੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਜੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਂਦਾ ਉਹਦਾ ਵੀ ਸਵਾਗਤ ਕਰਦੇ ਹਾਂ। ਪਰ ਇੱਕ ਬੇਨਤੀ ਆ ਕਿ ਤਰਾਈ ਦੇ ਇਲਾਕੇ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਨੇ ਸ਼ਹੀਦ ਊਧਮ ਸਿੰਘ ਨਗਰ ਦਾ ਨਾਂ ਦਾ ਜ਼ਿਲ੍ਹਾ ਬਣਾਇਆ।
ਉਸ ਤੋਂ 30 ਦਿਨਾਂ ਬਾਅਦ ਨਵਾਂ ਸ਼ਹਿਰ ਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਬਣਾਇਆ ਗਿਆ। ਔਰ ਜੇ ਆਪਾਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਤੇ, ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਨਾਂ ਤੇ ਜ਼ਿਲ੍ਹੇ ਨੂੰ ਬਣਾਉਂਦੇ ਆ, ਚਾਹੇ ਉਹ ਰੋਪੜ ਦਾ ਨਾਮ ਬਦਲ ਕੇ ਰੱਖਦੇ ਆ, ਮੇਰੀ ਇਹ ਬੇਨਤੀ ਹੈ ਕਿ ਲੋਕਾਂ ਦੀਆਂ ਭਾਵਨਾਵਾਂ ਆ, ਕੋਈ ਸੋਚਦਾ ਹੁਸ਼ਿਆਰਪੁਰ ਕੱਟ ਕੇ ਇਹਦੇ ਨਾਲ ਲਾ ਦੇਣਾ, ਕੋਈ ਸੋਚਦਾ ਨਵਾਂ ਸ਼ਹਿਰ ਲਾ ਦੇਣਾ, ਕੋਈ ਸੋਚਦਾ ਬਲਾਚੌਰ ਲਾ ਦੇਣਾ, ਕੋਈ ਸੋਚਦਾ ਮੋਹਾਲੀ ਜ਼ਿਲ੍ਹਾ ਲਾ ਦੇਣਾ। ਮੇਰੀ ਇਹ ਬੇਨਤੀ ਹੈ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਬਾਕੀ ਅਸੀਂ ਇਸ ਪਵਿੱਤਰ ਔਰ ਮੁਕੱਦਸ ਮੌਕੇ ਦੇ ਸਮੂਹ ਸੰਗਤ ਨੂੰ ਗੁਰੂ ਸਾਹਿਬਾਨ ਦਾ ਜੋ ਸ਼ਹੀਦੀ ਦਿਹਾੜਾ ਆ, ਉਹਦੇ ਤੋਂ ਪ੍ਰੇਰਣਾ ਲੈਣ ਦੀ ਅਪੀਲ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸੋ ਗੱਲਬਾਤ ਜੋ ਬਸਪਾ ਤੋਂ ਐਮਐਲਏ ਨੇ ਨਛੱਤਰਪਾਲ ਸਿੰਘ ਉਹਨਾਂ ਨਾਲ ਕਰ ਰਹੇ ਸੀਗੇ। ਇਸ ਤੋਂ ਪਹਿਲਾਂ ਕੁਲਦੀਪ ਧਾਲੀਵਾਲ ਜੀ ਹੋਣ, ਚਾਹੇ ਬਾਕੀ ਦੇ ਤਮਾਮ ਐਮਐਲਏ ਸਾਹਿਬਾਨ ਹੋਣ, ਹਰ ਇੱਕ ਐਮਐਲਏ ਸਾਹਿਬਾਨ ਦੇ ਵੱਲੋਂ ਇਹ ਰੱਖੀ ਜਾ ਸਰਕਾਰ ਜੋ ਵੀ ਫੈਸਲਾ ਲਏਗੀ ਸੋਚ ਸਮਝ ਕੇ ਲਏਗੀ। ਔਰ ਜਿਸ ਤਰੀਕੇ ਦੇ ਅੱਜ ਦੇ ਦਿਨ ਨੇ, ਜਿਸ ਤਰੀਕੇ ਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਸ ਨੂੰ ਕਹਿ ਲਈਏ ਕਿ ਵੱਧ ਚੜ੍ਹ ਕੇ ਕਿਵੇਂ ਸੰਗਤਾਂ ਹਿੱਸਾ ਪਾ ਸਕਣ, ਐਮਐਲਏ ਵਿਧਾਨ ਸਭਾ ਕਿਵੇਂ ਹਿੱਸਾ ਪਾ ਸਕੇ, ਇਹ ਜਿਹੜੀ ਇੱਕ ਅਹਿਮ ਚੀਜ਼ ਹੈਗੀ। ਤਸਵੀਰ ਤੁਹਾਨੂੰ ਇਸ ਪਾਸੇ ਦੀ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਨੂੰ ਲੈ ਕੇ ਪ੍ਰੋਪਰ ਜਿਹੜੇ ਪੁਖਤਾ ਇੰਤਜ਼ਾਮ ਨੇ ਜਿਹੜੇ ਉਹ ਕੀਤੇ ਗਏ ਨੇਗੇ। ਇਸ ਤੋਂ ਇਲਾਵਾ ਵਿਧਾਨ ਸਭਾ ਦੀ ਜੇਕਰ ਤੁਸੀਂ ਬਾਹਰ
ਜੀ ਤਾਂ ਬਹੁਤ ਬਹੁਤ ਸ਼ੁਕਰੀਆ ਰੋਹਿਤ।